ਸੰਗਤ ਮੰਡੀ ਇਲਾਕੇ ਦੀਆਂ ਲਿੰਕ ਰੋਡ ਸੜਕਾਂ ਦਾ ਹੋਇਆ ਬੁਰਾ ਹਾਲ, ਥਾਂ-ਥਾਂ ਤੇ ਪਏ ਖੱਡਿਆਂ ਨੇ ਰਾਹਗੀਰਾਂ ਦਾ ਕੀਤਾ ਜੀਣਾ ਦੁੱਭਰ, ਆਏ ਦਿਨ ਹੀ ਇਹਨਾਂ ਸੜਕਾਂ ਤੇ ਹੋ ਰਹੇ ਹਨ ਹਾਦਸੇ। ਦੱਸ ਦਈਏ ਕਿ ਸੰਗਤ ਮੰਡੀ ਇਲਾਕੇ ਦੀਆਂ ਲਿੰਕ ਰੋਡ ਸੜਕਾਂ ਦੀ ਪਿਛਲੇ ਲੰਮੇ ਸਮੇਂ ਤੋਂ ਮੁਰੰਮਤ ਨਾ ਹੋਣ ਕਾਰਨ ਥਾਂ-ਥਾਂ ਤੇ ਪਏ ਡੂੰਘੇ ਖੱਡਿਆਂ ਵਿੱਚ ਵੱਜਣ ਕਾਰਨ ਰਾਹਗੀਰਾਂ ਦੇ ਵਹੀਕਲ ਹਾਦਸਿਆਂ ਦਾ ਕਾਰਨ ਬਣ ਰਹੇ ਹਨ। ਉੱਥੇ ਹੀ ਇਹਨਾਂ ਸੜਕਾਂ ਤੇ ਪਏ ਖੱਡਿਆਂ ਵਿੱਚ ਵੱਜਣ ਕਾਰਨ ਇੰਨੇ ਭਿਆਨਕ ਹਾਦਸੇ ਕਾਰਨ ਕਈ ਤਰ੍ਹਾਂ ਦੀਆਂ ਕੀਮਤੀ ਜਾਨਾਂ ਵੀ ਜਾ ਰਹੀਆਂ ਹਨ। ਇਲਾਕਾ ਨਿਵਾਸੀਆਂ ਨੇ ਦੱਸਿਆ ਹੈ ਕਿ ਉਹ ਇਹਨਾਂ ਲਿੰਕ ਰੋਡ ਸੜਕਾਂ ਦੇ ਉੱਪਰ ਚੜ੍ਹਨ ਤੋਂ ਪਹਿਲਾਂ ਰੱਬ ਅੱਗੇ ਦੁਆ ਕਰਦੇ ਹਨ ਕਿ ਉਹ ਆਪਣੀ ਮੰਜ਼ਿਲ ਤੇ ਸਹੀ ਸਲਾਮਤ ਪਹੁੰਚ ਸਕਣ। ਇਹਨਾਂ ਇਲਾਕਾ ਨਿਵਾਸੀਆਂ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਇਹਨਾਂ ਲਿੰਕ ਰੋਡ ਸੜਕਾਂ ਦੀ ਰਿਪੇਅਰ ਕਰਵਾ ਕੇ ਇਹਨਾਂ ਨੂੰ ਚਾਲੂ ਰੱਖਿਆ ਜਾਵੇ, ਤਾਂ ਜੋ ਕਿ ਆਏ ਦਿਨ ਸੜਕਾਂ ਤੇ ਹੋ ਰਹੇ ਹਾਦਸਿਆਂ ਨੂੰ ਠੱਲ੍ਹ ਪਾਈ ਜਾ ਸਕੇ। ਇਸ ਬਾਰੇ ਜਦੋਂ ਬਠਿੰਡਾ ਦਿਹਾਤੀ ਦੇ ਹਲਕਾ ਇੰਚਾਰਜ ਜਸਵਿੰਦਰ ਸਿੰਘ ਛਿੰਦਾ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਹੈ ਕਿ ਜਲਦ ਹੀ ਪੰਜਾਬ ਸਰਕਾਰ ਵੱਲੋਂ ਇਹਨਾਂ ਸੜਕਾਂ ਲਈ ਫੰਡ ਰਿਲੀਜ਼ ਕੀਤੇ ਜਾ ਰਹੇ ਹਨ ਅਤੇ ਜਲਦ ਹੀ ਇਹਨਾਂ ਸੜਕਾਂ ਨੂੰ ਬਣਾਇਆ ਜਾਵੇਗਾ।
ਕਹਿਣਾ ਚਾਹੁੰਦਾ ਜੀ, ਸੰਗਤ ਮੰਡੀ ਦੀ ਸੜਕ ਹੈ ਜਿਹੜੀ, ਬਹੁਤ ਬੁਰਾ ਹਾਲ ਆ। ਜੋ ਵੀ ਲਿੰਕ ਰੋਡ ਆ, ਮਛਾਣਾ ਰੋਡ ਆ ਜਾਂ ਕੋਈ ਹੋਰ ਵੀ ਆ, ਕੁਝ ਬਣ ਗਈਆਂ, ਕੁਝ ਰਹਿ ਗਈਆਂ। ਅਸੀਂ ਤਾਂ ਪੰਜਾਬ ਸਰਕਾਰ ਨੂੰ ਇਹੀ ਮੰਗ ਕਰਦੇ ਹਾਂ, ਜਲਦ ਤੋਂ ਜਲਦ ਇਹਦਾ ਸਰਵਾ ਕਰਾ ਕੇ ਹਲਕਾ ਇੰਚਾਰਜ ਜਲਦੀ ਜਲਦੀ ਬਣਾਈਆਂ ਜਾਣ, ਕਿਉਂਕਿ ਇੰਨਾ ਇੰਨਾ ਪਾਣੀ ਖੜ੍ਹ ਜਾਂਦਾ ਉੱਥੇ, ਖੱਡੇ ਪੈਂਦੇ ਆ, ਖੱਡਿਆਂ ਦੇ ਨਾਲ ਐਕਸੀਡੈਂਟ ਹੁੰਦੇ ਆ। ਜਦੋਂ ਕਿ ਹੁਣ ਝੋਨੇ ਦੀ ਗਾਂਹ ਹੁਣ ਬਿਜਾਈ ਕੀਤੀ ਆ ਤੇ ਦੂਆ ਮੰਡੀਕਰਨ ਕਰਾਂਗੇ ਤੇ ਬਹੁਤ ਹੀ ਬੁਰਾ ਹਾਲ ਆ। ਕਣਕ ਦਾ ਵੀ ਐਵੇਂ ਹੀ ਕੀਤਾ ਗਾ ਅਸੀਂ। ਤਾਂ ਅਸੀਂ ਤਾਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ, ਜਲਦ ਤੋਂ ਜਲਦ ਇਹਦਾ ਸੜਕਾਂ ਬਣਾਈਆਂ ਜਾਣ, ਕਿਸੇ ਦਾ ਹਾਦਸਾ ਨਾ ਹੋਵੇ, ਤਾਂ ਇਹੀ ਮੰਗ ਕਰਦੇ ਹਾਂ ਅਸੀਂ ਤਾਂ।
ਸਿੰਘ ਫਰੀਦਕੋਟ ਕੋਟਲੀ, ਭਾਰਤੀ ਕਿਸਾਨ ਏਕਤਾ ਡਕੌਂਦਾ ਧਨੇਰ, ਜ਼ਿਲ੍ਹਾ ਪ੍ਰਧਾਨ ਬਠਿੰਡਾ। ਜਿਹੜਾ ਅਸੀਂ ਸੰਗਤ ਮੰਡੀ ਦੀ ਗੱਲ ਕਰਦੇ ਹਾਂ ਵੀ ਜਿਹੜੀਆਂ ਲਿੰਕ ਰੋਡ ਸੜਕਾਂ ਦੀ ਵੀ ਲਗਾਤਾਰ ਇਹ ਜਦੋਂ ਮਿੱਟੀ ਪਾਈ ਆ, ਲਗਾਤਾਰ ਟੁੱਟ ਚੁੱਕੀਆਂ ਸੜਕਾਂ। ਸੜਕਾਂ ਦੀ ਹਾਲਤ ਹੈ ਜਿਹੜੀ ਦੀ ਬਹੁਤ ਬੁਰੀ ਹੋਈ ਪਈ ਹੈ। ਪਿਛਲੇ ਲੰਮੇ ਸਮੇਂ ਤੋਂ ਲੈ ਕੇ ਕਿਸੇ ਸਰਕਾਰ ਨੇ ਇੱਧਰ ਵੱਲ ਧਿਆਨ, ਲਿੰਕ ਸੜਕਾਂ ਵੱਲ ਧਿਆਨ ਨਹੀਂ ਦਿੱਤਾ। ਇਸ ਕਰਕੇ ਜਿਹੜਾ ਲੋਕਾਂ ਦੀ ਇੱਥੇ ਆਵਾਜਾਈ ਆ, ਹੁਣ ਬੁਰਾ ਹਾਲ ਹੈ। ਆਉਣਾ ਜਾਣਾ ਮੰਡੀ ਦੇ ਵਿੱਚ ਜਿਵੇਂ ਸੰਗਤ ਆਉਣੇ ਆ, ਬਹੁਤ ਮੁਸ਼ਕਲ ਹੈ। ਐਕਸੀਡੈਂਟ ਹੈ ਜਿਹੜੇ ਟੁੱਟੀਆਂ ਸੜਕਾਂ ਦੇ ਕਾਰਨ, ਖੱਡੇ ਹੀ ਏਡੇ ਏਡੇ ਪੈ ਚੁੱਕੇ, ਜਦੋਂ ਆਮ ਜਿਹੜਾ ਨਵਾਂ ਬੰਦਾ ਇੱਧਰ ਆਉਂਦਾ ਉਹਨੂੰ ਨਹੀਂ ਪਤਾ ਲੱਗਦਾ। ਲਗਾਤਾਰ ਐਕਸੀਡੈਂਟਾਂ ਦੀ ਭਰਮਾਰ ਹੋ ਰਹੀ ਹੈ। ਇਸ ਕਰਕੇ ਅਸੀਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਵੀ ਜਿਹੜੀ ਇਹ ਮੁਰੰਮਤ ਹੈ ਤੇ ਪੱਕੀਆਂ ਸੜਕਾਂ ਵਧੀਆ ਪੱਧਰ ਤੇ ਪਹਿਲ ਦੇ ਆਧਾਰ ਤੇ ਬਣਾਈਆਂ ਜਾਣ, ਤਾਂ ਜੋ ਲੋਕਾਂ ਦਾ ਜਿਹੜਾ ਆਉਣਾ ਜਾਣਾ ਖੁਸ਼ਹਾਲ ਹੋ ਸਕੇ ਤੇ ਨਹੀਂ ਇਸ ਤਰ੍ਹਾਂ ਫਿਰ ਜਿਹੜੇ ਐਕਸੀਡੈਂਟ ਹੈ ਇਹਨਾਂ ਦੇ ਵਿੱਚ ਵਾਧਾ ਨਜਾਇਜ਼ ਹੋ ਰਿਹਾ ਹੈ। ਇਸ ਕਰਕੇ ਦੁਬਾਰਾ ਫਿਰ ਅਸੀਂ ਪੰਜਾਬ ਸਰਕਾਰ ਨੂੰ ਕਹਿਣਾ ਜਿਹੜੇ ਲਿੰਕ ਸੜਕਾਂ ਹੈ, ਜਿਹੜੀਆਂ ਮੰਡੀਆਂ ਨੂੰ ਜੋੜਦੀਆਂ ਜਾਂ ਸੰਗਤ ਮੰਡੀ ਨੂੰ ਜੋੜਦੀਆਂ, ਇਹਨਾਂ ਦੀ ਵਧੀਆ ਤੋਂ ਵਧੀਆ ਛੇਤੀ ਦੇ ਇਹ ਬਣਾਈਆਂ ਜਾਣ ਤਾਂ ਲੋਕ ਸੌਖੇ ਹੋ ਜਾਣ। ਨਹੀਂ ਐਕਸੀਡੈਂਟ ਆ ਜਿਹੜਾ ਬਹੁਤ ਵੱਡੀ ਪੱਧਰ ਤੇ ਲਗਾਤਾਰ ਹੋ ਰਹੀ ਹੈ।
ਪੂਰੇ ਪੰਜਾਬ ਦੇ ਵਿੱਚ ਜਿੰਨੀਆਂ ਸੜਕਾਂ ਖਰਾਬ ਪਈਆਂ, ਬਹੁਤ ਜਲਦੀ ਇਸ ਨੂੰ ਸੁਧਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਇੱਕ ਵੱਖਰੇ ਫੰਡ ਆ ਰਹੇ ਆ। ਜਿਹੜੀ ਸੰਗਤ ਮੰਡੀ ਦੀ ਸਮੱਸਿਆ ਵਾ ਸੀਵਰੇਜ ਦੀ ਸੀ, ਉਹ ਹੱਲ ਹੋਣ ਜਾ ਰਹੀ ਆ। ਇਸ ਤੋਂ ਬਾਅਦ ਸੜਕਾਂ ਦਾ ਵੀ ਬਹੁਤ ਬੁਰਾ ਹਾਲ ਸੀਗਾ, ਕਿਉਂਕਿ ਹੁਣ ਤੱਕ ਜੋ ਸਰਕਾਰਾਂ ਆਈਆਂ ਇਸ ਵੱਲ ਕਿਸੇ ਨੇ ਵੀ ਧਿਆਨ ਨਹੀਂ ਦਿੱਤਾ ਗਾ। ਸੋ ਸਾਡੀ ਆਮ ਆਦਮੀ ਪਾਰਟੀ ਸਰਕਾਰ, ਮੈਂ ਬਠਿੰਡਾ ਦਿਹਾਤੀ ਦਾ ਹਲਕਾ ਇੰਚਾਰਜ ਹੋਣ ਦੇ ਨਾਂ ਤੇ ਇਹ ਤੁਹਾਨੂੰ ਵਿਸ਼ਵਾਸ ਦਿਵਾਉਣਾ, ਭਰੋਸਾ ਦਿਵਾਉਣਾ ਕਿ ਬਹੁਤ ਜਲਦ ਅਸੀਂ ਮੰਡੀ ਦੀ ਨੁਹਾਰ ਬਦਲਣ ਜਾ ਰਹੇ ਹਾਂ। ਸੜਕਾਂ ਪੱਖੋਂ ਵੀ ਸੜਕਾਂ ਬਹੁਤ ਵਧੀਆ ਬਣਾਵਾਂਗੇ ਅਸੀਂ।
ਵੀ ਜੀ, ਸੜਕਾਂ ਦਾ ਬਹੁਤ ਬੁਰਾ ਹਾਲ ਆ, ਆਏ ਦਿਨ ਐਕਸੀਡੈਂਟ ਹੁੰਦਾ, ਬਹੁਤ ਥਾਂ ਥਾਂ ਟੁੱਟੀਆਂ ਪਈਆਂ ਜੀ।
ਮੈਂ ਪਹਿਲਾਂ ਵੀ ਜਿਵੇਂ ਕਿਹਾ ਵੀ ਸੜਕਾਂ ਇਸ ਤੋਂ ਬਾਅਦ ਸੀਵਰੇਜ ਸਿਸਟਮ ਥੋੜ੍ਹਾ ਠੀਕ ਹੋ ਜਾਂਦਾ, ਉਸ ਤੋਂ ਬਾਅਦ ਨਾਲ ਦੀ ਨਾਲ ਹੀ ਸੜਕਾਂ ਦਾ ਵੀ ਪੂਰਾ ਵਧੀਆ ਪ੍ਰਬੰਧ ਕਰਕੇ ਦੇਵਾਂਗੇ, ਤਾਂ ਜੋ ਸਾਡੇ ਬੱਚੇ ਜੋ ਸਕੂਲਾਂ ਨੂੰ ਪੜ੍ਹਨ ਆਉਂਦੇ ਆ, ਹੋਰ ਵੀ ਜੋ ਐਕਸੀਡੈਂਟ ਹੁੰਦੇ ਆ, ਉਹਨਾਂ ਤੋਂ ਬਚਾਇਆ ਜਾ ਸਕੇ। ਸੋ ਮੇਰੀ ਪੂਰੀ ਕੋਸ਼ਿਸ਼ ਆ, ਪੰਜਾਬ ਸਰਕਾਰ ਦੀ ਪੂਰੀ ਕੋਸ਼ਿਸ਼ ਆ ਵੀ ਇਹ ਮੰਡੀ ਦੀਆਂ ਸੜਕਾਂ ਵੱਲ ਪੂਰਾ ਪੂਰਾ ਧਿਆਨ ਦਿੱਤਾ ਜਾਊਗਾ। ਪੂਰੀ ਮੰਡੀ ਵੱਲ ਜੋ ਵੀ ਡਿਵੈਲਪਮੈਂਟ ਮੰਡੀ ਦੀ ਲੋੜ ਹੈਗੀ ਆ, ਉਸ ਵੱਲ ਪੂਰਾ ਧਿਆਨ ਦਿੱਤਾ ਜਾਊਗਾ ਤੇ ਵਧੀਆ ਬਣਾਇਆ ਜਾਊਗਾ।